ਹੈਲੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਫ੍ਰੈਂਡ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ ਆਪਣੇ ਚੈਨਲ ਮਾਂ ਕਾ ਪਿਆਰ ਔਰ ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਮੋਗੇ ਤੇ ਕਈ ਫ੍ਰੈਂਡ ਦੇ ਮੈਨੂੰ ਮੈਸੇਜ ਆ ਰਹੇ ਸੀ ਕਿ ਤੁਸੀਂ ਬ੍ਰह्म ਕਵਚ ਤੇ ਹਨਾ ਪੂਰੀ ਵੀਡੀਓ ਪਾਓ ਸਾਨੂੰ ਤਰੀਕੇ ਨਾਲ ਦੱਸੋ ਵੀ ਕਿੱਦਾਂ ਅਸੀਂ ਪਾਠ ਕਰੀਏ ਕਿਵੇਂ ਕਰੀਏ ਕਿਉਂਕਿ ਕੋਈ ਕਹਿ ਰਿਹਾ ਮੈਂ 40 ਪਾਠ ਕਰਦਾ ਕੋਈ ਕਹਿ ਰਿਹਾ ਮੈਂ 32 ਪਾਠ ਕਰਦਾ ਹਨਾ ਕਿਉਂਕਿ ਜੁਗਤੀ ਦੇ ਨਾਲ ਹੀ ਮੁਕਤੀ ਦੇਖੋ ਬ੍ਰह्म ਕਵਚ ਦਾ ਪਾਠ ਇੱਕ ਸਿਸਟਰ ਦਾ ਮੈਨੂੰ ਕਮੈਂਟ ਆਇਆ ਕਿ ਦੀਦੀ ਮੈਨੂੰ 40 ਸਾਲ ਹੋ ਗਏ ਨਾ ਵੈਸੇ ਮੈਂ ਤੁਹਾਡੀਆਂ ਵੀਡੀਓ ਦੇਖਦੀ ਆ ਮੈਂ ਘਰੇ ਵੀ ਸ਼ੇਅਰ ਕਰਦੀ ਆ ਪਰ ਮੇਰੀ ਏਜ 40 ਸਾਲ ਦੀ ਹੋ ਗਈ ਵੀ ਮੈਂ ਬ੍ਰह्म ਕਵਚ ਦੀ ਬਾਣੀ ਕਦੇ ਨਹੀਂ ਪੜ੍ਹੀ ਹੈਗੀ ਤੇ ਇਸ ਮੈਨੂੰ ਪਤਾ ਹੀ ਹੁਣ ਚੱਲਿਆਗਾ ਕਿਉਂਕਿ ਬ੍ਰह्म ਕਵਚ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨਹੀਂ ਹੈਗੀ ਇਹ 10ਵੇਂ ਪਾਤਸ਼ਾਹ ਦੀ ਬਾਣੀਆਂ ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਨੌ ਗੁਰੂ ਸਾਹਿਬਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈਗੀ ਤੇ 10ਵੇਂ ਪਾਤਸ਼ਾਹ ਦੀ ਬਾਣੀ ਦਸਮ ਗ੍ਰੰਥ ਅਲੱਗ ਤੋਂ ਹੋਏਗਾ ਇਹ ਇਦਾਂ ਦੀ ਬਾਣੀ ਜਿੱਦਾਂ ਕਿ ਚੰਡੀ ਦੀ ਵਾਰ ਹੋ ਗਈ ਬ੍ਰਹਮ ਕਵਚ ਹੋ ਗਿਆ ਹਨਾ ਆਰਤੀ ਆਰ ਤਾਂ ਬਹੁਤ ਜ ਸਾਦੇ ਤੁਹਾਨੂੰ ਹਨਾ ਇਦਾਂ ਦੀਆਂ ਵੀਡੀਓ ਮਿਲ ਜਾਣਗੀਆਂ ਜਿਹੜੀਆਂ ਕਿ ਗੁਰੂ ਸਾਭਾਂ ਦੀਆਂ ਨੇ ਗੀਆਂ ਗੁਰੂ ਸਾਭਾਂ ਦੇ ਜਿੰਨੇ ਵੀ ਸ਼ਬਦ ਨੇ ਉਹ ਕਾਫੀ ਰੱਖਿਆ ਦੇ ਸ਼ਬਦ ਹੁੰਦੇ ਹੈਗੇ ਜਿਹੜੀ ਬ੍ਰਹਮ ਕਵਚ ਦੀ ਬਾਣੀ ਹੈ ਇਹ ਵੀ ਗੁਰੂ ਸਾਭਾਂ ਨੇ ਉਸ ਟਾਈਮ ਆਪਣੀ ਸਿੱਖਾਂ ਨੂੰ ਉਚਾਰਨ ਕੀਤੀ ਉਹਨਾਂ ਨੂੰ ਇੱਕ ਸਾਕੀ ਦਿੱਤੀ ਸੀਗੀ ਤੇ ਜਿੱਦਾਂ ਕਿ ਜੁੱਧ ਦੇ ਵਿੱਚ ਉਹ ਜੰਗ ਦੇ ਵਿੱਚ ਜਾਂਦੇ ਸੀਗੇ ਤੁਸੀਂ ਦੇਖਿਆ ਹੈ ਨਾ ਵੀ ਸਵਾ ਸਵਾ ਲੱਖ ਦੇ ਨਾਲ ਇੱਕ ਇੱਕ ਸਿੰਘ ਨੇ ਮੁਕਾਬਲਾ ਕੀਤਾ ਪਰ ਕਿਵੇਂ ਕੀਤਾ ਗੁਰੂ ਸਾਭਾ ਦੀਆਂ ਉਚਾਰਨ ਕੀਤੀਆਂ ਹੋਈਆਂ ਇਨ੍ਹਾਂ ਬਾਣੀਆਂ ਦੇ ਨਾਲ ਹੀ ਕੀਤਾ ਤੁਸੀਂ ਬਾਬਾ ਦੀਪ ਸਿੰਘ ਜੀ ਬਿਨਾਂ ਧੜ ਤੋਂ ਲੜੇ ਨੇ ਤੇ ਦੇਖੋ ਕਹਿਣ ਵਾਲੇ ਤਾਂ ਕੁਝ ਵੀ ਕਹੀ ਜਾਣਗੇ ਕਈ ਇਹ ਕਹਿਣਗੇ ਵੀ ਗੁਰੂ ਰੱਬ ਹੀ ਨਹੀਂ ਹੈਗਾ ਹਨਾ ਪਰ ਆਪਾਂ ਨੇ ਜਿਹੜੇ ਮੰਨਦੇ ਆ ਆਪਾਂ ਨਹੀਂ ਝੁਠਲਾ ਸਕਦੇ ਵੀ ਰੱਬ ਨਹੀਂ ਹੈਗਾ ਮੈਂ ਤਾਂ ਦੇਖੋ ਸਾਰੇ ਫਿਰ ਨੂੰ ਬੇਨਤੀ ਕਰੂੰਗੀ ਕਿਉਂਕਿ ਜਿੱਥੋਂ ਆਪਾਂ ਆਏ ਆ ਉਹਦੇ ਵਿੱਚ ਹੀ ਆਪਾਂ ਲੀਨ ਹੋਣਾ ਹੈ ਜੀ ਪਾ ਆ ਕਿਤੋਂ ਆਪਾਂ ਨੂੰ ਪਤਾ ਨਹੀਂ ਇਹ ਵੀ ਆਪਾਂ ਕਿੱਥੋਂ ਆਏ ਆ ਜਾਣਾ ਕਿੱਥੇ ਆ ਫਿਰ ਆਪਾਂ ਕਿਵੇਂ ਕਹਿ ਸਕਦੇ ਆ ਵੀ ਰੱਬ ਨਹੀਂ ਹੈਗਾ ਹਣਾ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦੀ ਆਂ ਵੀ ਇਹ ਕਿਹੜਾ ਬ੍ਰह्म ਕਵਚ ਦਾ ਪਾਠ ਹੈ ਇਹ ਇਹ ਨਹੀਂ ਹੈਗਾ ਵੀ ਇਹ ਇੱਕ ਮਰਿਆਦਾ ਨਾਲ ਕੀਤਾ ਜਾਂਦਾ ਜਿੱਦਾਂ ਕਿ ਆਪਾਂ ਨੂੰ ਹੁੰਦਾ ਜਿੱਦਾਂ ਕਿ ਮੈਂ ਦੱਸਦੀ ਨਹੀਂ ਵੀ ਕਿਸੇ ਫਰੈਂਡ ਨੇ ਕੋਈ ਆਪਣਾ ਕੰਮ ਕਰਨਾ ਹੈ ਨਾ ਆਪਣਾ ਕੰਮ ਨਹੀਂ ਹੋ ਰਿਹਾ ਹੈ ਨਾ ਉਦੋਂ ਇਹ ਬਿਰਤੀ ਅਨੁਸਾਰ ਨਹੀਂ ਕਿ ਆਪਣਾ ਸਰਧਾ ਅਨੁਸਾਰ ਆਪਾਂ ਨੂੰ ਕਰਨਾ ਚਾਹੀਦਾ ਹੈਗਾ ਪਹਿਲਾਂ ਵੀ ਮੈਂ ਕਾਫੀ ਵੀਡੀਓ ਹੋਣਾ ਇਹਦੇ ਉੱਪਰ ਪਾਈਆਂ ਨਹੀਂ ਆ ਅੱਜ ਮੈਂ ਤੁਹਾਨੂੰ ਦੁਬਾਰਾ ਤੋਂ ਦੱਸਦੀ ਆਂ ਜਿੱਦਾਂ ਕਿ ਮੈਂ ਦੱਸਿਆ ਵੀ ਕਿਸੇ ਦੀ ਹਾਈਲਟਸ ਦੇ ਵਿੱਚੋਂ ਹਨਾ ਨਹੀਂ ਕਲੀਅਰ ਹੋ ਰਹੀ ਜਾਂ ਕੋਈ ਜੌਬ ਤੁਸੀਂ ਜਾ ਰਹੇ ਹੋ ਇੰਟਰਵਿਊ ਤੇ ਜਾਣਾ ਕੋਈ ਕੇਸ ਚੱਲ ਰਿਹਾ ਤੁਸੀਂ ਤੁਹਾਡਾ ਉਹ ਨਹੀਂ ਹਨਾ ਹੋ ਰਿਹਾ ਆਏਗਾ ਇਹ ਇਦਾਂ ਦੀਆਂ ਚੀਜ਼ਾਂ ਵਾਸਤੇ ਇਸ ਸ਼ਬਦ ਨੂੰ ਹਨਾ ਕੀਤਾ ਜਾਂਦਾ ਹੈ ਜਾਂ ਆਪਣੇ ਤੇ ਬੁਰੀਆਂ ਸ਼ਕਤੀਆਂ ਨਹੀਂ ਹੈ ਹਨਾ ਆਪਾਂ ਨੂੰ ਹੁੰਦਾ ਵੀ ਹਾਂ ਸਾਡੇ ਘਰ ਦੇ ਵਿੱਚ ਕੋਈ ਬੁਰੀ ਸ਼ਕਤੀ ਹੈਗੀ ਵੀ ਉਹਦਾ ਕਿਦਾਂ ਆਪਾਂ ਉਹ ਕਰੀਏ ਤਾਂ ਦੇਖੋ ਸਭ ਤੋਂ ਪਹਿਲਾਂ ਤੁਸੀਂ ਨੇ ਜਿੱਦਾਂ ਕਿ ਮੈਂ ਸ਼ੁਰੂ ਤੋਂ ਕਹਿ ਨਹੀਂ ਨਿਆ ਵੀ ਥੋੜੀ ਜਿਹੀ ਦੇਗਸਾ ਜਾ ਕੇ ਅਰਦਾਸ ਕਰਕੇ ਜਪਜੀ ਸਾਹਿਬ ਤੇ ਅਨੰਦ ਸਾਹਿਬ ਦਾ ਪਾਠ ਕਰਕੇ ਤੁਸੀਂ ਨੇ ਫਿਰ ਪੰਜ ਬ੍ਰੰਮ ਕਾ ਬਚਦੇ ਪਾਠ ਕਰ ਲਿਆ ब्रह्म कवच ਦਾ ਪਾਠ ਜਿੱਦਾਂ ਕਿ ਤੁਸੀਂ ਜੌਬ ਤੇ ਜਾ ਰਹੇ ਹੋ ਇੰਟਰਵਿਊ ਤੇ ਜਾ ਰਹੇ ਹੋ ब्रह्म ਕਵਚ ਦਾ ਪਾਠ ਤੁਸੀਂ ਜਾਂਦੇ ਹੋਏ ਵੀ ਕਰੋ ਮੋਬਾਈਲ ਤੇ ਡਾਊਨਲੋਡ ਕਰ ਲਓ ਹਨਾ ਉੱਥੇ ਜਾ ਕੇ ਵੀ ਕਰੋ ਮਤਲਬ ਕਿ ਦਿਮਾਗ ਦੇ ਵਿੱਚ ਇਹ ਸੋਚੋ ਵੀ ਵਾਹਿਗੁਰੂ ਜੀ ਨੇ ਮੇਰੇ ਆਲੇ ਦੁਆਲੇ ਇੱਕ ਅਜੀਹਾ ਹਨਾ ਕਵਚ ਬਣਾਇਆ ਜਿਹੜਾ ਕਿ ਮੇਰੇ ਵਿੱਚ ਕੋਈ ਵੀ ਔਗਣ ਹੈ ਉਸ ਨੂੰ ਹਨਾ ਸਾਹਮਣੇ ਨਹੀਂ ਆਉਣ ਦੇਵੇਗਾ ਵਾਹਿਗੁਰੂ ਜੀ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਮੇਰੇ ਸਾਰੇ ਕਾਰਜ ਨੂੰ ਹਨਾ ਪੂਰਨ ਕਰਵਾਉਣਗੇ ਦੇਖੋ ਇਸ ਚੀਜ਼ ਦੇ ਨਾਲ ਜਦੋਂ ਤੁਸੀਂ ਵਾਹਿਗੁਰੂ ਜੀ ਨੂੰ ਅੰਗ ਸੰਗ ਸਹਾਇ ਹੋ ਕੇ ਚੱਲੋਗੇ ਮੰਨੋਗੇ ਤਾਂ ਵਾਹਿਗੁਰੂ ਜੀ ਤੁਹਾਡਾ ਕਦੇ ਵੀ ਦਿਲ ਨਹੀਂ ਟੁੱਟਣ ਦੇਣਗੇ ਕਿਉਂਕਿ ਮੈਂ ਪਹਿਲਾਂ ਵੀ ਤੁਹਾਨੂੰ ਆਪਣੀਆਂ ਹੱਡ ਬੀਤੀਆਂ ਸੁਣਾ ਚੁੱਕੀ ਹਾਂ ਵੀਡੀਓ ਦੱਸ ਚੁੱਕੀ ਹਾਂ ਜੀ ਹਨਾ ਜਦੋਂ ਵੀ ਤੁਸੀਂ ਨੇ ਬ੍ਰह्म ਕਵਜ ਦਾ ਪਾਠ ਕਰਨਾ ਹੈ ਦੇਖੋ ਕਈ ਵਾਰੀ ਆਪਾਂ ਕਿਸੇ ਦੇ ਸੁਨੇ ਸੁਣਾਏ ਜਿੱਦਾਂ ਕਿ ਇੱਕ ਓੰਕਾਰ ਵਾਹਿਗੁਰੂ ਇੱਕ ਓੰਕਾਰ ਵਾਹਿਗੁਰੂ ਇਹਦਾ ਆਪਾਂ ਉਚਾਰਨ ਕਰ ਲੱਗ ਜੀ ਇਹ ਦੇਖੋ ਇਹਦੇ ਨਾਲ ਰਿੱਧੀਆਂ ਸਿੱਧੀਆਂ ਬਹੁਤ ਜਲ ਪਰ ਇਹਦੇ ਨਾਲ ਜਿਹੜਾ ਨੁਕਸਾਨ ਹੋਊਗਾ ਕਿਉਂਕਿ ਫਾਇਦੇ ਦੇ ਨਾਲ ਨੁਕਸਾਨ ਵੀ ਹੁੰਦਾ ਹੈਗਾ ਹਨਾ ਕਿਉਂਕਿ ਆਪਾਂ ਉਹਨੇ ਨਹੀਂ ਹੈਗੇ ਆਪਾਂ ਉਹਨੇ ਸ਼ੁੱਧਤਾ ਦੇ ਵਿੱਚ ਨਹੀਂ ਹੈਗੇ ਆਪਾਂ ਉਹਨੇ ਸੰਪੂਰਨ ਨਹੀਂ ਹੈਗੇ ਵੀ ਹਾਂ ਆਪਾਂ ਬ੍ਰਹਮ ਗਿਆਨੀ ਮਹਾਪੁਰਸ਼ ਜਿੱਦਾਂ ਕਿ ਰਾੜਾ ਸਾਹਿਬ ਵਾਲੇ ਪਾਪਾ ਜੀ ਹੋਏ ਨੇ ਬਾਬਾ ਆਤਰ ਸਿੰਘ ਜੀ ਤੇ ਆਪਣੇ ਬਾਬਾ ਇਸਰ ਸਿੰਘ ਜੀ ਹਨਾ ਸਾਰਾ ਆਪਣੇ ਰਾੜਾ ਸਾਹਿਬ ਵਾਲੇ ਮਸਤੋਣਾ ਸਾਹਿਬ ਵਾਲੇ ਬਾਬਾ ਆਤਰ ਸਿੰਘ ਜੀ ਹੋਏ ਨੇ ਤੇ ਬਾਬਾ ਨੰਦ ਸਿੰਘ ਜੀ ਹੋਏ ਨੇ ਇਦਾਂ ਦੇ ਬ੍ਰਹਮ ਗਿਆਨੀ ਹੀ ਇਹਨਾਂ ਚੀਜ਼ਾਂ ਨੂੰ ਕਰ ਸਕਦੇ ਨੇ ਐਵੇਂ ਪੁੱਠਾ ਪੰਗਾ ਨਾ ਲਿਆ ਕਰੋ ਹਨਾ ਜਾ ਕੇ ਸਿੱਧੀ ਉੱਪਰਲੀ ਪੌੜੀ ਨੂੰ ਫੜਾਂਗੇ ਤਾਂ ਨੀਚੇ ਡਿੱਗਾਂਗੇ ਆਪਾਂ ਵਸ ਵਾਹਿਗੁਰੂ ਅੱਗੇ ਉਹਨਾਂ ਦੇ ਨਿਮਾਣੇ ਬੱਚਿਓ ਕਿ ਜਿੱਦਾਂ ਕਿ ਛੋਟਾ ਬੱਚਾ ਅਰਦਾਸਾਂ ਕਰਦਾ ਤੁਸੀਂ ਉਦਾਂ ਹੀ ਕਰੋ ਪੰਜ ਤੁਸੀਂ ਬ੍ਰਹਮ ਕਵਚ ਦੇ ਪਾਠ ਤਾਂ ਕਰਨੇ ਨੇ ਅਗਰ ਤੁਹਾਡਾ ਹਨਾ ਕੋਈ ਕੰਮ ਅੜਿਆ ਹੋਇਆ ਇਹ ਨਹੀਂ ਹੈਗਾ ਵੀ ਤੁਸੀਂ ਡੇਲੀ ਹੈਨਾ ਬ੍ਰह्म ਕਵਚ ਦੇ ਪਾਠ ਕਰੋ ਤਾਂ ਦੇਖੋ ਇਹਦੇ ਨਾਲ ਗੜਬੜ ਵੀ ਹੋ ਜਾਂਦੀ ਹੁੰਦੀ ਹੈ ਮੈਂ ਤੁਹਾਨੂੰ ਇਹੀ ਬਸ ਹੱਥ ਜੋੜ ਕੇ ਬੇਨਤੀ ਕਰੂੰਗੀ ਕਿ ਕਿਸੇ ਚੀਜ਼ ਦੇ ਨਿਮਿਤ ਕਰ ਰਹੇ ਹੋ ਤੁਸੀਂ ਉਦੋਂ ਸੰਪੂਰਨ ਕਰੋ ਨਹੀਂ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਘਰ ਦੇ ਵਿੱਚ ਆਰੰਭ ਕਰੋ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਿਗਣ ਵਾਹਿਗੁਰੂ ਜੀ ਤੁਹਾਨੂੰ ਲੱਗਨ ਨਹੀਂ ਦੇਣਗੇ ਹੈਗੇ ਕਿਉਂਕਿ ਸੁਖਮਨੀ ਸਾਹਿਬ ਦੇ ਵਿੱਚ 24 ਅਸ਼ਟਪਦੀਆਂ ਨੇ ਹੈਨਾ 24000 ਆਪਣਾ ਸਵਾਸ ਹੈਗਾ ਉਹ ਇੱਕ ਕਸਟਮਦੀ ਨਾਲ ਆਪਣਾ ਦੇਖੋ சுவாਸ ਦੀ ਵੀ ਜਿੱਕੜੀਆਂ ਕਿਉਂਕਿ ਢਾਈ ਘੰਟੇ ਵਾਹਿਗੁਰੂ ਜੀ ਕਹਿੰਦੇ ਨੇ ਵੀ ਢਾਈ ਘੰਟੇ ਦਾ ਹਨਾ ਆਪਾਂ ਨੂੰ ਨਿਤਨੇਮ ਕਰਨਾ ਚਾਹੀਦਾ ਕਿਉਂਕਿ ਇਹ ਇੱਕ ਦਸਵੰਦ ਹੈ ਦਸਵੰਦ ਜਿੱਦਾਂ ਕਿ ਆਪਾਂ ਧਨ ਦਾ ਵੀ ਕੱਢਣਾ ਚਾਹੀਦਾ ਹੈ ਉਹ ਧਨ ਦਾ ਦਸਵੰਦ ਉੱਥੇ ਦਿਓ ਜਿੱਥੇ ਕਿ ਲੋੜਵੰਦ ਹੋਵੇ ਜਿੱਦਾਂ ਕਿ ਕਿਸੇ ਗਰੀਬ ਨੂੰ ਦਿਓ ਕਿਸੇ ਗੁਰਸਿੱਖ ਦੀ ਧੀ ਵਿਹੋਣ ਵਾਲੀ ਹੈ ਜਾਂ ਕਿਸੇ ਗੁਰਸਿੱਖ ਦਾ ਘਰ ਬਣਾਉਣ ਵਾਲਾ ਹੈ ਉਹਦਾ ਬੱਚੇ ਨੂੰ ਪੜ੍ਹਾਓ ਲਿਖਿਆਓ ਇਦਾਂ ਨਹੀਂ ਬੀਜ ਨੂੰ ਪਨਾ ਜੀ ਕੀਤਾ ਹਨ ਚਾਕੇ ਦੇ ਦਿਓ ਕਿਉਂਕਿ ਉਹਨੇ ਜਿੱਥੇ ਉਹ ਪੈਸੇ ਨੂੰ ਖਰਚ ਕਰੂਗਾ ਉਹ ਵੀ ਤੁਹਾਨੂੰ ਫਲ ਭੁਗਤਣਾ ਪਊਗਾ ਪਊਗਾ ਕਿਉਂਕਿ ਕਈ ਵਾਰੀ ਆਪਾਂ ਕਹਿ ਦਿੰਨੇ ਮੈਂ ਦਸਵੰਦ ਵੀ ਦਿੰਨਾ ਮੈਂ ਪਾਠ ਵੀ ਬਹੁਤ ਕਰਦਾ ਹਾਂ ਨਾ ਮੈਂ ਸੇਵਾ ਵੀ ਬਹੁਤ ਕਰਦਾ ਪਰ ਇਹ ਮੇਰੇ ਤੇ ਵਿਗਨ ਕਿਉਂ ਆਉਂਦੇ ਆ ਨਾ ਕਿਉਂਕਿ ਆਪਾਂ ਜਾਣੇ ਅਣਜਾਣੇ ਵਿੱਚ ਗਲਤੀਆਂ ਕਰਦੇ ਹਾਂ ਉਹਨਾਂ ਤੋਂ ਬਚੀਏ ਵਾਹਿਗੁਰੂ ਨੂੰ ਹਮੇਸ਼ਾ ਅਰਦਾਸ ਕਰਿਆ ਕਰੋ ਕਿ ਵਾਹਿਗੁਰੂ ਜੀ ਮੇਰਾ ਦਸਵੰਦ ਵੀ ਉੱਥੇ ਲਗਵਾਇਓ ਜਿੱਥੇ ਕਿ ਇਹਦਾ ਸਹੀ ਇਸਤੇਮਾਲ ਹੋਵੇ ਦੇਖੋ ਬ੍ਰਹਮ ਕਾ ਬਜਦਾ ਪਾਠ ਮੈਂ ਤੁਹਾਨੂੰ ਦੱਸ ਚੁੱਕੀਆਂ ਕਿ ਇਦਾਂ ਉਨੇ ਤਾਂ ਪੰਜ ਪਾਠ ਹੈ ਤੁਸੀਂ ਕਰੋ ਵਾਹਿਗੁਰੂ ਅੱਗੇ ਅਰਦਾਸ ਕਰੋ ਤੇ ਵਾਹਿਗੁਰੂ ਜੀ ਤੁਹਾਡੀ ਮਲਕੇ ਤੁਸੀਂ ਐ ਲਾ ਲਓ ਵੀ ਤੁਸੀਂ ਜਦੋਂ ਅੰਦਰੋਂ ਅਰਦਾਸ ਕਰੋਗੇ ਤਾਂ ਵਾਹਿਗੁਰੂ ਜੀ ਤੁਹਾਡੀ ਹਰੇਕ ਅਰਦਾਸ ਸੁਣਨਗੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਅਗਰ ਤੁਸੀਂ ਹਨਾ ਜੋਤ ਲਗਾ ਕੇ ਪਾਠ ਕਰਦੇ ਹੋ ਤਾਂ ਉਦੋਂ ਵੀ ਵਧੀਆ ਪਰ ਉਹ ਜੋਤ ਨੂੰ ਜਦੋਂ ਤੁਸੀਂ ਪਾਠ ਕਰਕੇ ਹਟਦੇ ਉਹਨੂੰ ਉਸ ਵਧਾ ਦੋ ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਸਬਸਕ੍ਰਾਈਬ ਕਰ ਲੈਣਾ ਆਪਣੀ ਇਸ ਪਿਆਰੀ ਜਿਹੀ ਪੰਨ ਤੇ ਆਪਣਾ ਸਾਥ ਬਣਾ ਕੇ ਰੱਖਣਾ ਤੇ ਵਾਹਿਗੁਰੂ ਜੀ ਦੀ ਮਿਹਰ ਸਦਕਾ ਆਪਾਂ ਜੋ ਵੀ ਵਾਹਿਗੁਰੂ ਜੀ ਬੁਲਾਉਣਗੇ ਜੋ ਵੀ ਵਾਹਿਗੁਰੂ ਜੀ ਕਰਾਉਣਗੇ ਆਪਾਂ ਤੁਹਾਡੇ ਨਿਮਿਤੋ ਕਰਦੇ ਰਹਾਂਗੇ ਤੇ ਮੈਂ ਵੀ ਦਿਲੋਂ ਅਰਦਾਸ ਕਰਦੀ ਆ ਕਿ ਤੁਹਾਡਾ ਭਰੋਸਾ ਜਿੱਦਾਂ ਕਿ ਮੈਨੂੰ ਵਾਹਿਗੁਰੂ ਜੀ ਨੇ ਆਪਣੇ ਤੇ ਭਰੋਸਾ ਜਿੱਦ ਦਵਾਇਆ ਯਕੀਨ ਦਵਾਇਆ ਮੇਰੇ ਦੁੱਖ ਤੂਰ ਕੀਤੇ ਨੇ ਤੁਹਾਡੇ ਵੀ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ